ਅੱਧਾ ਘੰਟੇ ਬੈਠੇ ਆ ਇੱਥੇ।
ਹਾਂਜੀ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਸ਼ਰਮਨਾਕ ਗੱਲ ਹੈ ਕਿ ਜਿਹੜੀ ਜਲੰਧਰ ਦੇ ਵਿੱਚ ਜਿਹੜੀ ਅਸੀਂ ਅੱਜ ਆ ਰਹੇ ਸੀਗੇ ਕਿ ਤੋਂ ਫੰਕਸ਼ਨ ਦੇ ਵਿੱਚੋਂ ਕੋਈ ਪਤਾ ਲੱਗਾ ਕਿ ਮਹਿਤਾ ਅ, ਮੈਦਪੁਰ ਦੇ ਵਿੱਚ ਜਿਹੜੇ ਸਾਡੇ ਭਰਾ ਐਮਸੀ ਸਾਹਿਬ ਕ੍ਰਾਂਤੀ ਜੀ, ਉਹਨਾਂ ਨੂੰ ਉਹਨਾਂ ਦੇ ਨਾਲ ਜਿੰਨੇ ਸਾਡੇ ਵੀਰ ਖੜੇ ਆ, ਔਰ ਬੜੇ ਸ਼ਰਮ ਦੀ ਗੱਲ ਆ ਪ੍ਰਸ਼ਾਸਨ ਲਈ, ਐਸਐਚਓ ਔਰ ਜਿਹੜਾ ਡਿਪਟੀ ਆ ਜਿਹੜਾ ਇੱਥੇ ਦਾ ਸ਼ਾਹਕੋਟ ਦਾ, ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਜਦ ਤੈਨੂੰ ਪਤਾ ਕਿ ਜਦੋਂ ਸ਼ੋਭਾ ਯਾਤਰਾ ਸਵੇਰੇ ਨਿਕਲ ਰਹੀ ਆ ਔਰ ਉਹਦੀ ਪਰਮਿਸ਼ਨ ਐਸਡੀਐਮ ਦੇ ਕੋਲੋਂ ਕਲੀਅਰ ਹੋ ਚੁੱਕੀ ਆ, ਤੂੰ ਕਿਉਂ ਮੁਲਾਜ਼ਮ ਨਹੀਂ ਲਾਏ? ਔਰ ਜਿਹੜੇ ਬੰਦੇ ਆ ਕੇ ਇੱਥੇ ਜਿਹੜੀ ਬੇਅਦਬੀ ਕਰਕੇ ਗਏ ਆ, ਜੇ ਸਵੇਰ ਤੱਕ ਉਹ ਬੰਦੇ ਨਾ ਅਰੈਸਟ ਕੀਤੇ ਗਏ ਤਾਂ ਐਸਐਸਪੀ ਜਿਹੜਾ ਦਿਹਾਤੀ ਆ, ਉਹ ਆਪਣੀ ਕੁਰਸੀ ਬਦਲਣ ਦੇ ਲਈ ਤਿਆਰ ਹੋ ਜਾਵੇ। ਔਰ ਬੜੇ ਸ਼ਰਮ ਦੀ ਗੱਲ ਆ ਕਿ ਜੇ ਸਮਾਜ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕਰਨਗੇ ਇਹ, ਤਾਂ ਸਮਾਜ ਬਿਲਕੁਲ ਨਹੀਂ ਬਖਸ਼ੇਗਾ। ਔਰ ਫਗਵਾੜੇ ਤੋਂ ਯੁਵਾ ਵਿਕਾਸ ਮੋਰਚਾ ਪੰਜਾਬ, ਪੂਰੇ ਪੰਜਾਬ ਚੋਂ ਇਕੱਠੇ ਹੋ ਕੇ ਜੇ ਭਗਵਾਨ ਵਾਲਮੀਕ ਸ਼ਕਤੀ ਦੇ ਜੇ ਸਾਡੀ ਸ਼ੋਭਾ ਯਾਤਰਾ ਨੂੰ ਇਹ ਖੰਡਿਤ ਕਰਨ ਦੀ ਕੋਸ਼ਿਸ਼ ਕਰਨਗੇ ਔਰ ਪ੍ਰਸ਼ਾਸਨ ਜੇ ਵਿਰੋਧੀ ਧਿਰ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਦੀ ਸਾਥ ਦੇਣਗੇ, ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਜਿਹੜੇ ਲੋਕਲ ਵੀਰ ਆ ਸਾਡੇ ਖੜੇ ਆ, ਸਮਾਜ ਦੇ ਨਾਲ ਖੜੇ ਆ, ਭਗਵਾਨ ਵਾਲਮੀਕ ਦੇ ਰਹਿਬਰ ਦੇ ਨਾਲ ਖੜੇ ਆ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੋਚ ਨਾਲ ਖੜੇ ਆ, ਡਟ ਕੇ ਸਹਿਯੋਗ ਕਰਾਂਗੇ। ਔਰ ਖਾਸ ਕਰ ਜਿਹੜਾ ਸ਼ਾਹਕੋਟ ਦਾ ਡਿਪਟੀ ਆ ਔਰ ਜਿਹੜਾ ਲੋਕਲ ਐਸਐਚਓ ਆ, ਜੇਕਰ ਬੰਦੇ ਜਿੱਥੋਂ ਪਤਾ ਲੱਗਾ ਕਿ ਵੀਰਾਂ ਦੇ ਕੋਲੋਂ ਕਿ ਉਹ ਜਿਹੜੇ ਬੰਦੇ ਆ ਟਰੇਸ ਅੱਧੇ ਹੋ ਚੁੱਕੇ ਆ, ਹੁਣ ਉਹਨਾਂ ਦੀ ਗੱਡੀ ਦਾ ਨੰਬਰ ਹੋ ਚੁੱਕਾ, ਔਰ ਜੇਕਰ ਸਵੇਰ ਤੱਕ ਬੰਦੇ ਨਾ ਅਰੈਸਟ ਕੀਤੇ ਗਏ ਤਾਂ ਇਹ ਸੰਘਰਸ਼ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੋਏਗਾ। ਉਹ ਸ਼ੋਭਾ ਯਾਤਰਾ ਜਿਹੜੀ ਆ ਉਹ ਇਹ ਰੋਕ ਨਹੀਂ ਸਕਦੇ, ਉਹ ਸ਼ਰੇਆਮ ਕੱਢਾਂਗੇ। ਜੇਕਰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਇੱਥੇ ਪਤਾ ਲੱਗ ਰਿਹਾ ਕਿ ਜਿਹੜੇ ਵਿਰੋਧੀ ਧਿਰ ਆ ਜਾਂ ਕੋਈ ਸ਼ਰਾਰਤੀ ਅਨਸਰ ਆ ਜਿਹੜਾ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦੇ ਮੰਦਿਰ ਨੂੰ ਅਹ, ਸ਼ਤੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਲੜੀਆਂ ਤੋੜਨ ਦੀ ਕੋਸ਼ਿਸ਼ ਕੀਤੀ ਆ, ਉਹ ਜਿਹੜੀ ਬੇਅਦਬੀ ਕੀਤੀ ਆ, ਦੋ ਸੌ ਪਚਾਨਵੇਂ ਦੀ ਧਾਰਾ ਲਾ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!